ਸੋ A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਅਮਰਜੀਤ ਧੀਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਸੋ ਆਪਾਂ ਮੌਜੂਦ ਹਾਂ ਜੀ ਅੱਜ ਖਰੜ ਸ਼ਹਿਰ ਦੇ ਸਿਟੀ ਹਾਰਟ ਦੇ ਵਿੱਚ, ਜਿੱਥੇ ਕਿ ਇੱਕ ਸੇਵਾਦਾਰਾਂ ਵੱਲੋਂ, ਇੱਕ ਹੋਟਲ ਵੱਲੋਂ ਅ, ਲੰਗਰ ਲਗਾਇਆ ਗਿਆ ਹੈ। ਸੋ ਆਪਾਂ ਇਹਨਾਂ ਤੋਂ ਜਾਣਦੇ ਹਾਂ, ਇਹਨਾਂ ਕੋਲ ਆਪਾਂ ਗੱਲਬਾਤ ਕਰਦੇ ਹਾਂ। ਸੋ ਇਹਨਾਂ ਨੇ ਕਿਸ ਚੀਜ਼ ਨੂੰ ਮੁੱਖ ਰੱਖਦਿਆਂ ਇਹ ਲੰਗਰ ਲਗਾਇਆ ਹੈ, ਸੋ ਕਿਹਦਾ ਕਿਹਦਾ ਇਸ ਲੰਗਰ ਦੇ ਵਿੱਚ ਸਹਿਯੋਗ ਰਿਹਾ।
भगवा भारत होगा,
भगवा भारत होगा।
राम जी का अयोध्या में ऐसा स्वागत होगा।
राम जी का अयोध्या में ऐसा स्वागत होगा।
नगरी हो अयोध्या सी,
नगरी हो अयोध्या सी,
नगरी हो अयोध्या सी,
नगरी हो अयोध्या सी।
रघुकुल का घराना हो,
रघुकुल का घराना हो।
चरण हो राघव के जहाँ मेरा ठिकाना हो।
चरण हो राघव के जहाँ मेरा ठिकाना हो।
श्री राम जय राम जय जय राम, बोलो।
श्री राम जय राम जय जय राम,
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 श्री राम जय राम जय जय राम, श्री राम जय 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 राम, श्री राम जय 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 राम, श्री राम जय राम जय जय राम, श्री राम जय राम जय जय राम,
श्री राम जय राम जय जय राम, श्री राम जय राम जय जय राम, श्री राम जय राम जय जय राम, जय राम जय जय राम, श्री राम जय राम जय जय राम,
श्री राम जय राम जय जय राम। वो सोने का रथ होगा।
ਪਤੀ ਰਾਮਚੰਦਰ ਮਹਾਰਾਜ ਕੀ।
ਗੱਲਬਾਤ ਕਰਦੇ ਹਾਂ ਜੀ ਆਪਾਂ ਜੋ ਪ੍ਰਬੰਧਕ ਨੇ ਜਿਨ੍ਹਾਂ ਵੱਲੋਂ ਅੱਜ ਲੰਗਰ ਲਗਾਇਆ ਗਿਆ ਜੀ। ਸੋ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਸ਼ੁਭ ਨਾਮ ਜੀ ਆਪਣਾ?
ਅਮਨਦੀਪ ਸਿੰਘ ਬੈਨੀਪਾਲ।
ਜੀ। ਸੋ ਸਰ, ਜੋ ਅੱਜ ਆਪਣਾ ਲੰਗਰ ਲਗਾਇਆ ਗਿਆ ਹੈ ਜੀ ਆਪਣਾ, ਇਹ ਕਿਸ ਬੇਸ ਤੇ ਲਗਾਇਆ ਗਿਆ ਜੀ ਅੱਜ ਲੰਗਰ ਕੜ੍ਹੀ ਚਾਵਲ ਦਾ ਜੀ? ਇਹ ਇਹ ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਹਾਂਜੀ, ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਰਾਮ ਮੰਦਰ ਦੀ ਉਸਾਰੀ ਲਈ ਲੱਖ ਲੱਖ ਵਧਾਈਆਂ। ਇਹ ਜਿਹੜਾ ਲੰਗਰ ਲਗਾਇਆ ਗਿਆ Hotel Affluence City Heart Kharar ਵੱਲੋਂ ਰਾਮ ਮੰਦਰ ਦੀ ਉਸਾਰੀ ਦੀ ਖੁਸ਼ੀ ਲਈ ਲਾਇਆ ਗਿਆ ਹੈ।
ਜੀ ਜੀ।
ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਹੋਟਲ ਵੱਲੋਂ ਲੱਖ ਲੱਖ ਵਧਾਈਆਂ। ਉਸ ਖੁਸ਼ੀ 'ਚ ਲਾਇਆ ਗਿਆ ਹੈ ਕਿ ਰਾਮ ਮੰਦਰ ਦੀ ਉਸਾਰੀ ਲਈ, ਸਾਡੇ ਦੇਸ਼ ਦੀ ਤਰੱਕੀ ਲਈ, ਉਸ ਖੁਸ਼ੀ ਲਈ ਲੰਗਰ ਲਗਾਇਆ ਜੀ।
ਤੇ ਕਿੱਦਾਂ ਦਾ ਉਤਸ਼ਾਹ ਰਿਹਾ ਜੀ ਸੰਗਤਾਂ ਦੇ ਵਿੱਚ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਪੂਰਾ ਸ਼ਹਿਰ ਸਾਡੇ ਕੋਲ ਆਇਆ, ਬਹੁਤ ਵਧੀਆ ਰਿਹਾ ਜੀ।
ਜੀ।
ਸੋ ਇਹ ਕਿ ਉਪਰਾਲਾ ਕੀਤਾ ਜੀ, ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਵਧੀਆ ਸੋਸ਼ਲ ਵਰਕ ਵੀ ਕਰਦੇ ਰਹੇ ਹੋ ਜੀ। ਸੋ ਜੀ ਤੁਹਾਡਾ ਕੀ ਕਹਿਣਾ ਭਾਜੀ?
ਪਹਿਲੇ ਤਾਂ ਮੈਂ ਆਪਣੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਅੱਜ ਅਯੋਧਿਆ ਦੇ ਵਿੱਚ ਜੋ ਇੰਨਾ ਬੜਾ ਉਦਘਾਟਨ ਹੋਇਆ ਹੈਗਾ, ਅਤੇ ਇਹ ਉਪਰਾਲਾ ਸਾਡਾ ਬਹੁਤ ਹੀ ਮਹੱਤਵਪੂਰਨ ਸੀਗਾ।
ਜੀ।
ਇੱਕ ਸਾਡੇ ਦੇਸ਼ ਵਾਸੀਆਂ ਨੇ ਇੰਨਾ ਮਾਨ ਸਨਮਾਨ ਜਿਹੜਾ ਅੱਜ ਦਿੱਤਾ ਲੋਕਾਂ ਨੂੰ ਰਾਮਚੰਦਰ ਜੀ ਦੇ ਇਸ ਮੰਦਰ ਦੇ ਲਈ, ਅਤੇ ਅਸੀਂ ਹੋਟਲ ਐਫਲੂਐਂਸ ਦੇ ਵੱਲੋਂ ਇਹ ਲੰਗਰ ਚਲਾਇਆ ਹੈਗਾ, ਅਤੇ ਅਸੀਂ ਸਾਰਿਆਂ ਨੂੰ, ਦੇਸ਼ ਦੇ ਸਾਰੇ ਲੋਕਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਜੀ। ਸੋ ਕਿਹਦਾ ਕਿਹਦਾ ਸਹਿਯੋਗ ਰਿਹਾ ਜੀ ਇਸ ਲੰਗਰ ਦੇ ਵਿੱਚ ਪੂਰੇ ਦੇ ਵਿੱਚ?
ਪੂਰੇ ਸਾਰੇ ਪੂਰੇ ਹੋਟਲ ਦਾ, ਸਾਡੇ ਸਟਾਫ ਦਾ, ਸਾਡੇ ਪੂਰੀ ਮਾਰਕੀਟ ਜਿੰਨੀ ਵੀ ਹੈਗੀ ਹੈ, ਸਾਰਿਆਂ ਦਾ ਹੀ ਰਿਹਾ ਜੀ।
ਜੀ ਐਮ ਸਾਹਿਬ ਦਾ ਨੰਬਰ ਨਾਮ ਲੈ ਲਓ।
ਸਾਡੇ ਐਮ ਡੀ ਸਰ ਹਰਿੰਦਰ ਜੀ ਹੈਗੇ ਨੇ ਅਤੇ ਸਾਡੇ ਜੀ ਐਮ ਸਰ ਅਮਨਦੀਪ ਬੈਨੀਪਾਲ ਜੀ ਅਤੇ ਸਾਡਾ ਸਟਾਫ, ਸਾਡਾ ਸਟਾਫ ਦਾ ਬਹੁਤ ਬੜਾ ਕੋਆਰਡੀਨੇਟ ਹੈ ਇਸ 'ਚ।
ਜੀ।
ਹਾਂਜੀ ਹਾਂਜੀ। ਅਤੇ ਮੈਂ
ਸੋ ਹੋਰ ਕੀ ਕਹਿਣਾ ਚਾਹੋਗੇ ਜੀ ਦੇਸ਼ ਵਾਸੀਆਂ ਨੂੰ ਜੀ?
ਬਸ ਮੈਂ ਲੱਖ ਲੱਖ ਵਧਾਈਆਂ ਦੇਣਾ ਚਾਹੂੰਗਾ ਵੀ ਜੈ ਸ਼੍ਰੀ ਰਾਮ।
ਸੋ ਯੂਥ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ ਜੀ? ਯੂਥ ਨੂੰ ਕੀ ਕਹੋਗੇ ਜੀ? ਅੱਜ ਕੱਲ੍ਹ ਯੂਥ ਆਪਾਂ ਨੂੰ ਪਤਾ ਹੀ ਹੈ ਜੀ।
ਮੈਂ ਚਾਹੁੰਦਾ ਵੀ ਜਿਹੜਾ ਆਪਣਾ ਜਿੱਦਾਂ ਅਯੋਧਿਆ ਮੰਦਰ ਬਣਿਆ, ਗੁਰਦੁਆਰੇ ਬਣਦੇ ਆ, ਤਾਂ ਇੱਦਾਂ ਹੋਸਪਿਟਲ ਅਤੇ ਕਾਲਜ ਵੀ ਬਣਨੇ ਚਾਹੀਦੇ ਆ ਜੇ ਭਗਵਾਨ ਰਾਮ ਦੇ ਨਾਮ 'ਤੇ ਬਣਨ, ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਆ ਪੜ੍ਹੇ ਲਿਖੇ ਅਤੇ ਗਰੀਬ ਲੋਕਾਂ ਨੂੰ ਹੋਸਪਿਟਲ ਫੈਸਿਲਿਟੀਜ਼ ਬਣੇ।
ਜੀ। ਜੀ। ਜੀ।
ਇਹ ਚੀਜ਼ ਵੀ ਨਾਲ ਜ਼ਰੂਰੀ ਹੈ।
ਜੀ ਬਿਲਕੁਲ ਬਿਲਕੁਲ।
ਹਾਂਜੀ, ਬਸ ਮੇਰਾ ਇਹੀ ਸੰਦੇਸ਼ ਆ ਵੀ ਬੱਚੇ ਪੜ੍ਹਨ, ਨਸ਼ਿਆਂ ਤੋਂ ਦੂਰ ਰਹਿਣ ਅਤੇ ਤਰੱਕੀ ਕਰਨ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ।
ਸ਼ੁਕਰੀਆ, ਧੰਨਵਾਦ, thank you ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।